ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦੀਆਂ ਸਾਰੀਆਂ ਰਵਾਇਤੀ ਪਾਰਟੀਆਂ ਵੱਲੋਂ ਆਪਣੇ ਚੋਣ ਰਣਨੀਤਿਕ ਸਮੀਕਰਨ ਤੈਅ ਕੀਤੇ ਜਾ ਰਹੇ ਹੈ। ਇਸ ਵਾਰ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਉਹ ਕਾਫੀ ਅਹਿਮ ਹੋਣ ਵਾਲੀਆਂ, ਕਿਉਂਕਿ ਇਸ ਦੇ ਵਿੱਚ ਬੇਸ਼ੱਕ ਜਿਹੜੀਆਂ ਰਵਾਇਤੀ ਪਾਰਟੀਆਂ ਚੱਲੀਆਂ ਆ ਰਹੀਆਂ, ਉਹਨਾਂ ਦੇ ਵਿੱਚੋਂ ਜਿਵੇਂ ਪੰਜਾਬ ਦੇ ਲੋਕਾਂ ਦਾ ਜਿਹੜਾ ਮੋਹ ਹੈ ਉਹ ਭੰਗ ਹੋ ਚੁੱਕਿਆ ਸੀ। ਭਾਵ ਕਿ ਪਹਿਲਾਂ Akali Dal ਬੀਜੇਪੀ ਗੱਠਜੋੜ ਦੇ ਵਿੱਚ ਲੋਕਾਂ ਨੇ ਇੰਟਰਸਟ ਦਿਖਾਇਆ, ਲਗਾਤਾਰ ਦਸ ਸਾਲ ਉਹਨਾਂ ਦੀ ਸਰਕਾਰ ਰਹੀ, ਸੱਤ ਤੋਂ ਲੈ ਕੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ। ਭਾਵ ਕੀ ਸੀ ਕਿ ਉਸ ਦੇ ਵਿੱਚ ਇਹੀ ਗੱਲ ਕਹੀ ਗਈ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਵਿਕਾਸ ਦੀ ਰਫਤਾਰ ਹੈ ਉਸ ਨੂੰ ਲੈ ਕੇ ਤੇਜ਼ ਕੀਤਾ ਜਾ ਰਿਹਾ, ਭਾਵ ਬਹੁਤ ਲੋਕ ਭਲਾਈ ਦੇ ਕੰਮ ਕੀਤੇ ਜਾ ਰਹੇ ਹੈ। ਜਦੋਂ ਲੋਕਾਂ ਦਾ ਮੋਹ ਭੰਗ ਹੋਇਆ, ਕਿਉਂਕਿ ਉਸ ਦੇ ਵਿੱਚ ਜਿਹੜੇ ਧਾਰਮਿਕ ਘਟਨਾਵਾਂ ਕਾਫੀ ਹੋਈਆਂ, ਜਿਸ ਜਿਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਵੀ ਮੁੱਦਾ ਸੀ, ਉਸ ਨੂੰ ਲੈ ਕੇ ਕਾਂਗਰਸ ਵੱਲੋਂ ਇਹ ਪ੍ਰਚਾਰ ਕੀਤਾ ਗਿਆ ਕਿ ਉਹਨਾਂ ਵੱਲੋਂ ਮਸਲੇ ਹੱਲ ਨਹੀਂ ਕੀਤੇ ਗਏ, ਸਾਨੂੰ ਸਮਰਥਨ ਦਿਓ, ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਂਦੀ ਹੈ। ਉਸਨੇ ਆਪਣੇ ਕਾਰਜਕਾਲ ਦੇ ਦੌਰਾਨ ਕੋਈ ਵੀ ਉਹ ਵਾਲੇ ਕੰਮ ਜਿਹੜੇ ਸਨ ਜੋ ਉਹਨਾਂ ਨੇ ਵਾਅਦੇ ਕੀਤੇ ਸਨ ਉਹ ਵੀ ਨਹੀਂ ਕੀਤੇ, ਤੇ ਜੋ ਗੁਰੂ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੱਲ ਕਰਨ ਦੀ ਸਹੁੰ ਖਾਧੀ ਸੀ ਕੈਪਟਨ ਅਮਰਿੰਦਰ ਸਿੰਘ ਨੇ, ਉਸ ਤੋਂ ਵੀ ਮੁੱਖ ਮੋੜਿਆ, ਤਾਂ ਲੋਕਾਂ ਵੱਲੋਂ ਵੀ ਫਿਰ ਜਿਹੜਾ ਮੁੱਖ ਮੋੜ ਲਿਆ ਗਿਆ। ਉਧਰੋਂ ਉਸ ਵੇਲੇ ਆਮ ਆਦਮੀ ਪਾਰਟੀ ਦੀ ਜਿਹੜੀ ਹਨੇਰੀ ਸੀ ਉਹ ਆਈ ਹੋਈ ਸੀ, ਭਾਵ ਕਿ ਵਾਰ-ਵਾਰ ਮਾਨ ਸਾਹਿਬ ਇਹ ਕਹਿ ਰਹੇ ਸਨ ਕਿ ਸਾਨੂੰ ਸਮਰਥਨ ਦਿਓ, ਦਿੱਲੀ ਦੇ ਵਿੱਚ ਸਾਡਾ ਬਹੁਤ ਵਧੀਆ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ, ਲੋਕ ਬਹੁਤ ਖੁਸ਼ਹਾਲ ਹੈ ਔਰ ਵਾਰ-ਵਾਰ ਸਾਨੂੰ ਉਹ ਸਮਰਥਨ ਦੇ ਰਹੇ ਹੈ, ਕਿਉਂਕਿ ਲਗਾਤਾਰ ਦੋ ਵਾਰ ਉਹਨਾਂ ਦੀ ਉੱਥੇ ਗੌਰਮੈਂਟ ਬਣ ਗਈ ਸੀ। ਤਾਂ ਦਿੱਲੀ ਮਾਡਲ ਹੀ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਲਾਗੂ ਕਰਾਂਗੇ ਔਰ ਬਦਲਾਅ ਦਾ ਨਾਅਰਾ ਦੇ ਕੇ ਔਰ ਲੋਕ ਵੀ ਝਾਂਸੇ ਵਿੱਚ ਆਏ ਕਹਿ ਸਕਦੇ ਹਾਂ, ਤੇ ਉਹਨਾਂ ਨੇ ਇੱਕ ਸੌ ਸਤਾਰਾਂ ਦੇ ਵਿੱਚੋਂ ਬਾਨਵੇਂ ਸੀਟਾਂ ਦੇ ਕੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਦਿੱਤਾ। ਪਰ ਦੋ ਸਾਲ ਬਾਅਦ ਹੀ ਲੋਕ ਸਭਾ ਦੀਆਂ ਚੋਣਾਂ ਆਉਂਦੀਆਂ ਤਾਂ ਉਸ ਵੇਲੇ ਆਮ ਆਦਮੀ ਪਾਰਟੀ ਤੋਂ ਵੀ ਮੂੰਹ ਮੋੜ ਲਿਆ ਜਾਂਦਾ ਹੈ, ਕਿਉਂਕਿ ਦੋ ਸਾਲਾਂ ਦੇ ਅੰਦਰ ਆਮ ਆਦਮੀ ਪਾਰਟੀ ਨੇ ਵੀ ਕੋਈ ਵੀ ਮੁੱਦਾ ਜਿਹੜਾ ਹੱਲ ਕਰਨ ਵਾਲੇ ਪਾਸੇ ਉਪਾਅ ਨਹੀਂ ਕੀਤਾ। ਕਹਿਣ ਦਾ ਭਾਵ ਕਿ ਪੰਜਾਬ ਦੀ ਰਾਜਨੀਤੀ ਜਿਹੜੀ ਹੈ ਪੂਰੀ ਦੇਸ਼ ਨਾਲੋਂ ਥੋੜ੍ਹੀ ਵੱਖਰੀ ਹੈ। ਜੇਕਰ ਲੋਕਾਂ ਦੇ ਮੁੱਦੇ ਹੱਲ ਨਹੀਂ ਕੀਤੇ ਜਾਂਦੇ, ਧਿਆਨ ਨਹੀਂ ਦਿੱਤਾ ਜਾਂਦਾ, ਤਾਂ ਲੋਕ ਮੂੰਹ ਮੋੜ ਲੈਂਦੇ ਆ, ਚਾਹੇ ਕਿੱਡਾ ਵੀ ਵੱਡਾ ਲੀਡਰ ਕਿਉਂ ਨਾ ਹੋਵੇ। ਕਿਉਂਕਿ ਮਾਨ ਸਾਹਿਬ ਦੇ ਉੱਪਰ ਸਭ ਨੂੰ ਭਰੋਸਾ ਸੀ, ਸਭ ਨੇ ਇਹੀ ਜਤਾਇਆ, ਕਿਉਂਕਿ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਵੋਟ ਪਈ ਹੈ, ਨਹੀਂ ਤਾਂ ਇੰਨਾ ਜ਼ਿਆਦਾ ਜਿਹੜਾ ਬਾਨਵੇਂ ਸੀਟਾਂ ਦੇਣੀਆਂ, ਇੰਨਾ ਵੀ ਆਧਾਰ ਮਾੜਾ ਨਹੀਂ ਸੀ Akali Dal ਦਾ, ਕਾਂਗਰਸ ਦਾ ਪੂਰੇ ਪੰਜਾਬ ਦੇ ਵਿੱਚ। ਪਰ ਲੋਕਾਂ ਨੇ ਇਹਨਾਂ ਪਾਰਟੀਆਂ ਤੋਂ ਮੂੰਹ ਇਸ ਕਰਕੇ ਮੋੜਿਆ ਸੀ ਕਿਉਂਕਿ ਵਾਅਦਿਆਂ ਤੋਂ ਬਾਅਦ ਸੱਤਾ ਮਿਲਣ ਤੇ ਵਾਅਦੇ ਭੁੱਲ ਜਾਂਦੇ ਸਨ। ਤਾਂ ਹੁਣ ਜਿਹੜੀ Akali Dal ਬਾਦਲ ਟੁੱਟ ਕੇ ਨਵਾਂ ਪੁਨਰ ਸੁਰਜੀਤ Akali Dal ਹੋਂਦ ਵਿੱਚ ਆਇਆ, ਜਿੱਥੇ ਉਹ ਆਪਣੇ ਆਪ ਨੂੰ ਪੂਰੇ ਪੰਜਾਬ ਦੇ ਵਿੱਚ ਜਥੇਬੰਦ ਕਰਨ ਦੇ ਵਿੱਚ ਲੱਗਿਆ ਹੋਇਆ, ਉੱਥੇ ਹੀ ਇਸ ਪਾਰਟੀ ਦੇ ਲਈ ਜਿਹੜਾ ਝਟਕਿਆਂ ਦਾ ਦੌਰ ਹੈ ਉਹ ਜਾਰੀ ਹੈ। ਲਗਾਤਾਰ ਇਹਨਾਂ ਦੇ ਆਗੂਆਂ ਦੇ ਵਿੱਚ ਮਤਭੇਦ ਜਿਹੜੇ ਹੈ ਉਹ ਉੱਭਰ ਕੇ ਸਾਹਮਣੇ ਆ ਰਹੇ ਹੈ। ਇੱਕ ਅਹਿਮ ਆਗੂ ਨੇ ਇਸ ਪਾਰਟੀ ਤੋਂ ਅਸਤੀਫਾ ਦੇ ਕੇ ਸਾਰੀ ਪਾਰਟੀ ਦੇ ਆਗੂਆਂ ਨੂੰ ਹੈਰਾਨ ਕਰ ਦਿੱਤਾ ਹੈ, ਕਿਉਂਕਿ ਇਹਨਾਂ ਤੋਂ ਇਹ ਉਮੀਦ ਜਿਹੜੀ ਹੈ ਪਾਰਟੀ ਨੂੰ ਨਹੀਂ ਸੀ ਕਿ ਇਹ ਇੰਨੀ ਜਲਦੀ ਇਹੋ ਜਿਹਾ ਜਿਹੜਾ ਸਟੈਂਡ ਲੈ ਲੈਣਗੇ ਕਿ ਪਾਰਟੀ ਛੱਡ ਦੇਣਗੇ। ਗੱਲ ਕਰ ਰਹੇ ਹਾਂ ਜੀ ਸ਼੍ਰੋਮਣੀ Akali Dal ਪੁਨਰ ਸੁਰਜੀਤ ਦੇ ਵਿੱਚ ਚੱਲ ਰਹੀ ਅੰਦਰੂਨੀ ਖਿੱਚੋਤਾਣ ਦਰਮਿਆਨ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਪਾਰਟੀ ਦੇ ਜਨਰਲ ਸਕੱਤਰ ਅਤੇ ਮੁੱਖ ਬੁਲਾਰਾ ਚਰਨਜੀਤ ਸਿੰਘ ਬਰਾੜ ਨੇ ਪਾਰਟੀ ਦੇ ਸਾਰੇ ਅਹੁਦਿਆਂ ਤੇ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਆਪਣਾ ਅਸਤੀਫਾ ਸਟੇਟ ਸਰਕਲ ਡੈਲੀਗੇਟਾਂ ਨੂੰ ਸੰਬੋਧਨ ਕਰਦਿਆਂ ਜਾਰੀ ਕੀਤਾ ਹੈ। ਬਰਾੜ ਨੇ ਕਿਹਾ ਕਿ ਜਿਨ੍ਹਾਂ ਸਿਧਾਂਤਕ ਕੁਤਾਹੀਆਂ ਕਰਕੇ ਉਹਨਾਂ ਨੇ ਬਾਦਲ ਪਰਿਵਾਰ ਨਾਲ ਆਪਣੀ ਪੁਰਾਣੀ ਸਾਂਝ ਤੋੜੀ ਸੀ, ਬਦਕਿਸਮਤੀ ਨਾਲ ਨਵੀਂ ਬਣੀ ਪੁਨਰ ਸੁਰਜੀਤ ਲਹਿਰ ਵਿੱਚ ਵੀ ਉਹਨਾਂ ਸਿਧਾਂਤਾਂ ਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੋਸ਼ ਲਾਇਆ ਕਿ ਗਿਆਰਾਂ ਅਗਸਤ ਨੂੰ ਪ੍ਰਧਾਨ ਦੀ ਚੋਣ ਤੋਂ ਬਾਅਦ ਪਿਛਲੇ ਪੰਜ ਮਹੀਨਿਆਂ ਵਿੱਚ ਪਾਰਟੀ ਕਿਸੇ ਵੀ ਜਨਤਕ ਮੁੱਦੇ ਤੇ ਜ਼ਮੀਨੀ ਪੱਧਰ ਤੇ ਲੜਦੀ ਹੋਈ ਨਜ਼ਰ ਜਿਹੜੀ ਹੈ ਉਹ ਨਹੀਂ ਆਈ ਤੇ ਨਾ ਹੀ ਵਰਕਰਾਂ ਨੂੰ ਕੋਈ ਠੋਸ ਪ੍ਰੋਗਰਾਮ ਦਿੱਤਾ ਗਿਆ। ਬਰਾੜ ਨੇ ਭਰੇ ਮਨ ਨਾਲ ਲਿਖਿਆ ਕਿ ਮਾਲਵੇ ਸਮੇਤ ਪੂਰੇ ਪੰਜਾਬ ਵਿੱਚ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਇਸ ਪਾਰਟੀ ਦੇ ਲਈ ਭਰਤੀ ਕਰਵਾਈ ਸੀ। ਲੀਡਰਸ਼ਿਪ ਦੀ ਸੁਸਤੀ ਕਾਰਨ ਉਹਨਾਂ ਸਾਰੇ ਡੈਲੀਗੇਟਾਂ ਅਤੇ ਵਰਕਰਾਂ ਦਾ ਮਨੋਬਲ ਟੁੱਟ ਚੁੱਕਾ ਹੈ। ਉਹਨਾਂ ਖੁਲਾਸਾ ਕੀਤਾ ਕਿ ਉਹ ਤੇਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਹੀ ਕੰਮ ਛੱਡ ਕੇ ਘਰ ਬੈਠ ਗਏ ਸਨ, ਪਰ ਹੁਣ ਹਾਲਾਤ ਅਜਿਹੇ ਬਣ ਗਏ ਹਨ ਕਿ ਅਸਤੀਫਾ ਦੇਣ ਤੋਂ ਇਲਾਵਾ ਕੋਈ ਚਾਰਾ ਨਹੀਂ ਬਚਿਆ। ਉਹਨਾਂ ਨੇ ਗੁਰਬਾਣੀ ਦੀ ਪੰਕਤੀ ਦਾ ਇੱਥੇ ਹਵਾਲਾ ਦਿੰਦਿਆਂ ਹੋਇਆਂ ਕਿਹਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਉਹਨਾਂ ਕਿਹਾ ਕਿ ਉਹ ਕਿਸੇ ਵੀ ਤਰ੍ਹਾਂ ਦੀ ਕਿਸੇ ਦੀ ਵੀ ਨੁਕਤਾਚੀਨੀ ਨਹੀਂ ਕਰਨਾ ਚਾਹੁੰਦੇ, ਪਰ ਉਹ ਉਮੀਦ ਕਰਦੇ ਹਨ ਕਿ ਭਟਕੀ ਹੋਈ ਲੀਡਰਸ਼ਿਪ ਅਜੇ ਵੀ ਖੁਦ ਨੂੰ ਦਰੁਸਤ ਕਰ ਲਵੇ। ਉਹਨਾਂ ਮੀਡੀਆ ਨੂੰ ਅਪੀਲ ਕੀਤੀ ਹੈ ਕਿ ਸਿਹਤ ਠੀਕ ਹੋਣ ਤੇ ਜਲਦ ਹੀ ਉਹ ਵਿਸਥਾਰ ਵਿੱਚ ਇੰਟਰਵਿਊ ਰਾਹੀਂ ਆਪਣਾ ਪੱਖ ਰੱਖਣਗੇ। ਜਿੱਥੇ Akali Dal ਪੁਨਰ ਸੁਰਜੀਤ ਆਪਣੇ ਆਪ ਨੂੰ ਪੰਜਾਬ ਭਰ ਦੇ ਵਿੱਚ ਸੰਗਠਿਤ ਕਰਨ ਤੇ ਲੱਗਿਆ ਹੋਇਆ ਹੈ, ਭਾਵ ਜ਼ਮੀਨੀ ਪੱਧਰ ਤੇ ਵਲੰਟੀਅਰਸ ਨੂੰ ਆਪਣੇ ਨਾਲ ਜੋੜ ਰਿਹਾ ਹੈ, ਉੱਥੇ ਹੀ ਵੱਡੇ ਆਗੂਆਂ ਵੱਲੋਂ ਇਸ ਤਰੀਕੇ ਨਾਲ ਪਾਰਟੀ ਛੱਡਣਾ Akali Dal ਪੁਨਰ ਸੁਰਜੀਤ ਲਈ ਵਾਕਈ ਬਹੁਤ ਵੱਡਾ ਝਟਕਾ ਹੈ। ਜੇਕਰ ਅਜੇ ਵੀ ਇਹ ਕੋਈ ਵੀ ਵਧੀਆ ਨੁਕਾਤੀ ਪ੍ਰੋਗਰਾਮ ਦੇਣ ਦੇ ਵਿੱਚ ਸਫਲ ਨਹੀਂ ਹੁੰਦੀ ਇਹ ਵਾਲੀ ਪਾਰਟੀ Akali Dal ਪੁਨਰ ਸੁਰਜੀਤ, ਤੇ ਅਜੇ ਹੋਰ ਵੀ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੇ ਲੀਡਰਾਂ ਵੱਲੋਂ ਪਾਰਟੀ ਜਿਹੜੀ ਹੈ ਮਤਭੇਦ ਦੇ ਚਲਦਿਆਂ ਛੱਡੀ ਜਾ ਸਕਦੀ ਹੈ, ਨੁਕਸਾਨ ਹੋਰ ਵੀ ਹੋ ਸਕਦਾ ਹੈ। ਧੰਨਵਾਦ।